ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾਂ ਦੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ। ਵਸਲੋਂ ਉਰੇ ਮਕਾਮ ਨਾ ਕੋਈ, ਸੋ ਚਾਲ ਪਏ ਨਿਤ ਰਹਿੰਦੇ। ਭਗਤਾਂ ਕੀ ਚਾਲ ਨਿਰਾਲੀ। ਸੋ ਆਓ ਸੰਗਤ ਜੀ, ਆਸਾ ਸ੍ਰੀ ਕਬੀਰ ਜੀਓ ਕਾ ਅੱਜ ਦਾ ਪਾਵਨ ਹੁਕਮ ਆਪਾਂ ਨੇ ਸਰਵਣ ਕੀਤਾ। ਪਾਵਨ ਅੰਗ 481 ਦੇ ਉੱਤੇ ਸੁਭਾਇਮਾਨ ਹੈ। ਸੋ ਇਸ ਦੀ ਆਪਾਂ ਟੂਕ ਮਾਤਰ ਜਿਹੜੀ ਵਿਚਾਰ ਕਰਦੇ ਹਾਂ। ਆਸਾ ਸ੍ਰੀ ਕਬੀਰ ਜੀਓ ਬਿੰਦ ਤੇ ਜਿਨ ਪਿੰਡ ਕੀਆ। ਬਿੰਦ ਨਾਮ ਹੈ ਉਸ ਬੂੰਦ ਦਾ, ਜਿਹੜੀ ਬੂੰਦ ਤੋਂ ਇਹ ਜੀਵ ਹੋਂਦ ਵਿੱਚ ਆਉਂਦਾ ਹੈ। ਜਿਨ ਪਿੰਡ, ਪਿੰਡ ਨਾਮ ਸਰੀਰ ਦਾ ਹੈ। ਤੇ ਮਹਾਰਾਜ ਜੀ ਫਰਮਾਨ ਕਰਦੇ, ਕਹਿੰਦੇ ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਕੋਈ ਵੀ ਚੀਜ਼ ਬਣਾਈ ਜਾਂਦੀ ਹੈ ਤੇ ਉਸ ਨੂੰ ਬਣਾਉਣ ਵਾਸਤੇ ਇੱਕ ਮਟੀਰੀਅਲ ਦੀ ਲੋੜ ਹੁੰਦੀ ਹੈ ਜਿਸ ਤੋਂ ਤਿਆਰ ਹੋਣਾ, ਤੇ ਇੱਕ ਜਗ੍ਹਾ ਦੀ ਲੋੜ ਹੁੰਦੀ ਹੈ ਜਿੱਥੇ ਉਹ ਬਣਾਈ ਜਾਣੀ ਆ। ਕੋਈ ਵੀ ਵਸਤੂ ਘਰ ਬਣਾਉਣਾ ਹੈ ਤੇ ਪਹਿਲਾਂ ਜਗ੍ਹਾ ਵੇਖਣੀ ਪੈਂਦੀ ਹੈ ਕਿ ਕਿੱਥੇ ਜਗ੍ਹਾ ਹੈ। ਉਸ ਜਗ੍ਹਾ ਦੇ ਉੱਤੇ ਫਿਰ ਮਟੀਰੀਅਲ ਸਟਾਇਆ ਜਾਂਦਾ ਹੈ ਤੇ ਮਟੀਰੀਅਲ ਦੁਆਰਾ ਫਿਰ ਜਿਹੜੀ ਆ ਉਹ ਇਮਾਰਤ ਖੜ੍ਹੀ ਹੁੰਦੀ ਹੈ। ਇਮਾਰਤ ਖੜ੍ਹੀ ਕਰਕੇ ਫਿਰ ਉਸ ਨੂੰ ਬਾਅਦ ਵਿੱਚ ਲਿੰਬਿਆ ਪੋਚਿਆ ਜਾਂਦਾ ਹੈ। ਲਿੰਬਣ ਪੋਚਣ ਤੋਂ ਬਾਅਦ ਵਿੱਚ ਫਿਰ ਉਸ ਨੂੰ ਸਵਾਰਿਆ ਸਜਾਇਆ ਜਾਂਦਾ ਹੈ ਪਲਸਤਰ ਦੁਆਰਾ। ਫਿਰ ਉਸ ਤੋਂ ਬਾਅਦ ਉਹਨੂੰ ਸ਼ਿੰਗਾਰਿਆ ਵੀ ਜਾਂਦਾ ਹੈ, ਰੰਗ ਕੀਤੇ ਜਾਂਦੇ ਨੇ, ਬਾਰੀਆਂ ਬੂਹੇ ਲਾਏ ਜਾਂਦੇ ਨੇ, ਹੋਰ ਕਈ ਤਰੀਕਿਆਂ ਦੇ ਨਾਲ ਸ਼ਿੰਗਾਰ ਹੋ ਰਿਹਾ ਅੱਜ ਕੱਲ੍ਹ, ਵੇਖਦੇ ਹੀ ਹਾਂ ਆਪਾਂ। ਇਸੇ ਤਰ੍ਹਾਂ ਸਰੀਰ ਹੈ ਤੇ ਇਸ ਨੂੰ ਬਣਾਉਣ ਵਾਸਤੇ ਜਿਹੜਾ ਮਟੀਰੀਅਲ ਉਹ ਬਿੰਦ ਹੈ, ਉਹ ਬੂੰਦ ਹੈ। ਤੇ ਜਿਹੜੀ ਬੂੰਦ ਕਿੱਥੇ ਹੁਣ ਪਾਈ ਜਾਣੀ ਹੈ? ਉਹ ਮਾਤਾ ਦੇ ਗਰਭ ਅੰਦਰ। ਉਹ ਜਗ੍ਹਾ ਹੈ ਜਿੱਥੇ ਤਿਆਰ ਹੁੰਦਾ ਹੈ ਸਰੀਰ। ਤੇ ਕਰੀਬਨ 8-9 ਮਹੀਨੇ ਇਸ ਨੂੰ ਤਿਆਰ ਹੁੰਦਿਆਂ ਲੱਗ ਜਾਂਦੇ ਆ। ਇੱਥੇ 10 ਮਹੀਨੇ ਲਿਖਿਆ, 10 ਮਾਸ ਮਾਤਾ ਉਦਰ ਰਾਖਿਆ, ਬਹੁੜ ਲਾਗੀ ਮਾਇਆ। ਤੇ 10 8-9 ਮਹੀਨਿਆਂ ਤੋਂ ਬਾਅਦ ਇਹ ਤਿਆਰ ਹੋ ਜਾਂਦਾ ਹੈ। ਜਦੋਂ ਪਹਿਲੇ 2-3 ਮਹੀਨੇ ਤਿਆਰ ਹੋਇਆ ਹੁੰਦਾ, ਕੁਛ ਵੀ ਨਹੀਂ ਹੁੰਦਾ, ਇੱਕ ਮਾਸ ਦਾ ਟੁਕੜਾ ਇੱਕ ਗੇਂਦ ਵਾਂਗੂ ਅੰਦਰ ਹੁੰਦਾ ਹੈ। ਉਸ ਤੋਂ ਬਾਅਦ ਜੋ 3-4 ਮਹੀਨੇ 6 ਹੋ ਜਾਂਦੇ ਮਹੀਨੇ, ਫਿਰ ਬਾਹਾਂ ਨਿਕਲ ਆਉਂਦੀਆਂ ਨੇ, ਲੱਤਾਂ ਨਿਕਲ ਆਉਂਦੀਆਂ ਨੇ, ਉਂਗਲਾਂ ਨਿਕਲ ਆਉਂਦੀਆਂ ਨੇ, ਅੱਖਾਂ ਬਣ ਜਾਂਦੀਆਂ ਨੇ, ਸਭ ਕੁਝ ਬਣ ਜਾਂਦਾ ਹੈ। ਅਖੀਰਲੇ 2-3 ਮਹੀਨਿਆਂ ਦੇ ਵਿੱਚ ਫਿਰ ਇਸ ਨੂੰ ਸ਼ਿੰਗਾਰਿਆ ਜਾਂਦਾ ਹੈ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ।
ਪਹਿਲਾਂ ਸਾਜਿਆ ਜਾਂਦਾ ਹੈ, ਫਿਰ ਸਵਾਰਿਆ ਜਾਂਦਾ ਅਤੇ ਫਿਰ ਇਹਨੂੰ ਸ਼ਿੰਗਾਰਿਆ ਵੀ ਜਾਂਦਾ ਹੈ। ਸਾਰੇ ਕੰਮ ਕੀਤੇ ਜਾਂਦੇ ਇਸ ਦੇ ਨਾਲ ਵੀ। ਕਿੱਡਾ ਸੋਹਣਾ ਵੇਖੋ ਇਹਦਾ ਸ਼ਿੰਗਾਰ ਹੈ, ਸੋਹਣੀਆਂ ਅੱਖਾਂ ਨੇ, ਅੱਖਾਂ ਦੇ ਉੱਤੇ ਭਰਵੱਟੇ ਨੇ, ਝਿੰਮਣੀਆਂ ਦੇ ਉੱਤੇ ਕਿਸ ਤਰ੍ਹਾਂ ਜੋ ਸੋਹਣੇ ਸੋਹਣੇ ਛੋਟੇ ਛੋਟੇ ਵਾਲ ਲਾਏ ਨੇ, ਸੋਹਣਾ ਤੈਨੂੰ ਮੁਖ ਦਿੱਤਾ ਹੈ, ਕੰਨ ਲਾਏ ਨੇ, ਕਿੱਡਾ ਸੋਹਣਾ ਸੁੰਦਰ ਸਰੀਰ ਹੈ। ਇਹ ਹੁਕਮ ਅੱਜ ਦਾ ਸਾਹਿਬ ਨੇ ਸਾਨੂੰ ਬਖਸ਼ਿਆ ਕਿ ਤੂੰ ਹੁਣ ਆ ਗਿਆ ਧਰਤੀ ਦੇ ਉੱਤੇ ਅਤੇ ਮਾਇਆ ਪਈ ਤੈਨੂੰ ਲੱਗ ਗਈ ਆ। ਬਹੁਰ ਲਾਗੀ ਮਾਇਆ ਪ੍ਰਾਣੀ ਕਾਹੇ ਕੋ ਲੋਭ ਲਾਗੇ, ਰਤਨ ਜਨਮ ਖੋਇਆ, ਪੂਰਬ ਜਨਮ ਕਰਮ ਭੂਮ ਬੀਜ ਨਹੀਂ ਬੋਇਆ। ਅਤੇ ਹੁਣ ਤੂੰ ਬੀਜ ਬੋ, ਕਿਹੜਾ ਬੀਜ ਬੋ? ਕਬੀਰ ਐਸਾ ਬੀਜ ਬੋਏ 12 ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ ਪੰਖੀ ਕੇਲ ਕਰੰਤ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਇਹ ਬੀਜ ਹੁਣ ਬੋ, ਕਿਹੜਾ? ਨਾਮ ਦਾ ਬੀਜ ਬੋ, ਕਿਉਂਕਿ 12 ਮਹੀਨੇ ਹੀ ਫਲਦਾ ਹੈ। ਝੋਨੇ ਦਾ ਆਪਣਾ ਸੀਜ਼ਨ ਹੈ, ਕਣਕ ਦਾ ਆਪਣਾ ਸੀਜ਼ਨ ਹੈ, ਇਸੇ ਤਰ੍ਹਾਂ ਤੋਰੀਏ ਦਾ ਆਪਣਾ ਸੀਜ਼ਨ ਹੈ, ਫਸਲਾਂ ਦਾ ਆਪਣਾ ਸੀਜ਼ਨ ਹੈ, ਸਬਜ਼ੀਆਂ ਦਾ ਆਪਣਾ ਸੀਜ਼ਨ ਹੈ। ਅਤੇ ਨਾਮ ਜਿਹੜਾ ਹੈ 12 ਮਹੀਨੇ ਹੀ ਫਲਦਾ ਹੈ। ਇਹ ਨਾਮ ਦਾ ਬੀਜ ਜ਼ਿਆਦਾ ਬੀਆ ਕਰ, ਹੋਰ ਤੂੰ ਘੱਟ ਬੀਜ ਕਰ ਦੇ। ਸੋ ਇਹ ਹੁਕਮ ਸਾਨੂੰ ਅੱਜ ਦਾ ਬਖਸ਼ਿਆ ਹੈ ਮਹਾਰਾਜ ਨੇ। ਇਹ 10-12 ਜਿਹੜਾ ਮਹੀਨਿਆਂ ਦੇ ਵਿੱਚ ਇਹ ਸਰੀਰ ਤਿਆਰ ਹੋ ਕੇ ਅਤੇ ਗੰਢੇਂਦਿਆਂ 6 ਮਾਹ, ਤੁੜਨ ਦਿਆਂ ਇੱਕ ਖਿਨੋ, ਘੜੀ ਪਲ ਦੇ ਵਿੱਚ ਇਹਨੇ ਟੁੱਟ ਜਾਣਾ ਹੈ ਭਾਈ, ਕੱਚਾ ਧਾਗਾ ਹੈ ਸਾਰਾ ਕੁਝ ਇਹ।